ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਤੁਸੀਂ ਸਾਹਮਣੇ ਮੇਰੇ ਦੇਖ ਰਹੇ ਹੋਣੇ ਹੋ, ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ ਆਏ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਤੁਹਾਨੂੰ ਮੈਂ ਪਹਿਲਾਂ ਦੱਸਦਾਂ, ਸਕਰੀਨ ਦੇ ਉੱਪਰ ਹੀ ਤੁਹਾਨੂੰ ਮੇਰਾ WhatsApp number show ਹੋ ਰਿਹਾ। ਤੁਹਾਨੂੰ ਇਹਨਾਂ ਦਾ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਅੱਜ ਬਹੁਤ ਹੀ ਪਿਆਰੀ ਚੀਜ਼ ਆਪਾਂ ਨੇ ਰੈਡੀ ਕੀਤੀ ਜੀ ਕੰਪਿਊਟਰ ਵਰਕ 'ਚ। ਜਿਵੇਂ ਸਾਡੀਆਂ ਭੈਣਾਂ ਦੀ ਡਿਮਾਂਡ ਸੀ ਕਿ ਦੀਦੀ ਕੰਪਿਊਟਰ ਵਰਕ ਲੈ ਕੇ ਆਓ, ਕੰਪਿਊਟਰ ਵਰਕ ਲੈ ਕੇ ਆਓ, ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਆਪਾਂ ਨੇ ਨੈਕ ਰੈਡੀ ਕੀਤਾ ਹੋਇਆ ਤੇ ਕੰਮ ਦੇਖ ਸਕਦੇ ਹੋ, ਕੰਮ ਦੀ ਜੋ ਫਿਨਿਸ਼ਿੰਗ ਹੈ ਬਹੁਤ ਪਿਆਰੀ ਹੈ। ਜਿਹੜੀਆਂ ਭੈਣਾਂ ਸਾਨੂੰ ਕਹਿੰਦੀਆਂ ਸੀ ਕਿ ਘੱਟ ਰੇਂਜ ਦੇ ਵਿੱਚ ਲੈ ਕੇ ਆਓ, ਤੇ ਉਹ ਚੀਜ਼ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਇਹ ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ। ਇਹ ਕਲਰ ਤੁਸੀਂ ਕੈਮਰੇ ਦੇ ਵਿੱਚ ਦੇਖ ਰਹੇ ਹੋ, ਥੋੜਾ ਬਹੁਤਾ ਚੇਂਜ ਆ, ਸੇਮ ਕਲਰ ਆ ਰਿਹਾ। ਬਹੁਤ ਹੀ ਪਿਆਰਾ ਨੈਕ ਰੈਡੀ ਹੋਇਆ ਹੋਇਆ ਤੇ ਨੀਚੇ ਤੁਸੀਂ ਦੇਖ ਸਕਦੇ ਹੋ ਘੇਰੇ ਦੇ ਉੱਪਰ ਪੂਰਾ ਡਿਜ਼ਾਈਨ ਕੀਤਾ ਗਿਆ ਹੋਇਆ। ਤੇ ਇਹਦੇ ਵਿੱਚ ਲੈਂਥ ਦਾ ਕੋਈ ਚੱਕਰ ਨਹੀਂ, ਤੁਸੀਂ ਜਿੰਨੀ ਮਰਜ਼ੀ ਲੈਂਥ ਬਣਾ ਸਕਦੇ ਹੋ। ਇਹ ਲੈਂਥ ਤੁਹਾਡੀ 47, 45 ਤੱਕ ਵੀ ਬਣ ਜਾਏਗੀ। ਅਗਰ ਤੁਸੀਂ ਉੱਚਾ ਕਰਨਾ ਚਾਹੁੰਦੇ ਹੋ, ਘੱਟ ਕਰਨਾ ਚਾਹੁੰਦੇ ਹੋ, ਘੱਟ ਵੀ ਹੋ ਜਾਏਗੀ। ਤੇ ਕਲਰ ਬਹੁਤ ਹੀ ਜ਼ਿਆਦਾ ਪਿਆਰਾ, ਦੇਖ ਸਕਦੇ ਹੋ ਨੈਕ ਬਣਿਆ, ਨੀਚੇ ਬਾਰਡਰ ਬਣਿਆ ਹੋਇਆ ਤੇ ਆਪਾਂ ਨੇ ਨਾਲ ਬਾਜੂ ਵੀ ਰੈਡੀ ਕੀਤੇ ਨੇ। ਬਾਜੂ ਤੁਹਾਨੂੰ ਮੈਂ ਦੂਸਰੇ ਸੂਟ ਦਿਖਾਵਾਂਗੀ। ਇਹ ਵਿਦਆਊਟ ਦੁਪੱਟਾ ਸੂਟ ਰਹਿਣਗੇ, ਠੀਕ ਹੈ ਜੀ। ਇਹਨਾਂ ਦਾ ਪ੍ਰਾਈਸ ਰਹੇਗਾ ਜੀ 1550 ਤੇ ਵਿਦਆਊਟ ਲਾਈਨਿੰਗ ਤੁਸੀਂ ਸੂਟ ਬਣਵਾ ਸਕਦੇ ਹੋ। ਬਹੁਤ ਪਿਆਰਾ ਕਲਰ ਹੈ, ਦੇਖ ਸਕਦੇ ਹੋ ਤੁਸੀਂ। ਇਹਨੂੰ ਐਨੀ ਕਲਰ ਤੇ ਬਣਵਾ ਸਕਦੇ ਹੋ, ਕਲਰ ਚੁਆਇਸ ਤੁਹਾਡੀ ਹੈ। ਅਗਰ ਤੁਸੀਂ ਇਸ ਕਲਰ ਤੇ ਬਣਵਾਉਣਾ ਤਾਂ ਵੀ ਦੱਸ ਸਕਦੇ ਹੋ, ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਦਿਓ, ਠੀਕ ਹੈ ਜੀ। ਲਓ ਜੀ, ਬਹੁਤ ਪਿਆਰਾ ਕਲਰ ਹੈ ਤੇ ਇਹਦੇ ਵਿੱਚ ਜੋ ਕਲਰ ਨੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਲਓ ਜੀ, ਇਹ ਵੀ ਬਹੁਤ ਪਿਆਰਾ ਕਲਰ ਹੈ, ਕਾਟਨ ਫੈਬਰਿਕ ਰਹੇਗਾ ਜੀ। ਮੈਂ ਫੈਬਰਿਕ ਬਾਰੇ ਦੱਸਦਾ, ਕਾਟਨ ਫੈਬਰਿਕ ਰਹੇਗਾ। ਦੇਖੋ ਜੀ ਕਿੰਨਾ ਪਿਆਰਾ ਕਲਰ ਹੈ ਤੇ ਕੰਪਿਊਟਰ ਵਰਕ ਹੈ, ਬਹੁਤ ਹੀ ਜ਼ਿਆਦਾ ਸੋਹਣਾ, ਕਿਉਂਕਿ ਭੈਣਾਂ ਦੀ ਡਿਮਾਂਡ ਕਾਫੀ ਵੱਧਦੀ ਜਾ ਰਹੀ ਸੀ, ਦੀਦੀ ਕੰਪਿਊਟਰ ਵਰਕ ਦੇ ਵਿੱਚ ਲੈ ਕੇ ਆਓ। ਤੇ ਕੰਮ ਤੁਸੀਂ ਦੇਖ ਸਕਦੇ ਹੋ, ਜਿਹੜਾ ਸਾਡਾ ਕੰਮ ਹੈ ਬਹੁਤ ਜ਼ਿਆਦਾ ਨੀਟ ਐਂਡ ਕਲੀਨ ਹੈ। ਨੇੜੇ ਆ ਕੇ ਦਿਖਾਓ। ਲਓ ਜੀ, ਕੰਮ ਚੈੱਕ ਕਰੋ। ਇਹ ਕਾਟਨ ਫੈਬਰਿਕ ਹੈ, ਇਹਨੂੰ ਤੁਸੀਂ ਐਨੀ ਫੈਬਰਿਕ ਤੇ ਬਣਵਾ ਸਕਦੇ ਹੋ, ਐਨੀ ਕਲਰ ਤੇ ਬਣਵਾ ਸਕਦੇ ਹੋ। ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਵਿਦਆਊਟ ਦੁਪੱਟਾ ਸੂਟ ਰਹਿਣਗੇ। ਪ੍ਰਾਈਸ ਰਹੇਗਾ ਜੀ ਇਹਦਾ 1550। ਤੇ ਇਹਦੇ ਤੇ ਆਪਾਂ ਨੇ ਹੁਣ ਮੈਂ ਬਾਜੂ ਚੈੱਕ ਕਰਵਾ ਦਿੰਦੀ ਹਾਂ ਤੇ ਇੱਧਰ ਆਪਾਂ ਸੇਮ ਹੀ ਕੰਮ ਬਾਹਾਂ ਦੇ ਉੱਪਰ ਕੀਤਾ ਹੋਇਆ। ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਤੇ ਇਹ ਕਲਰ ਦੀ ਕਾਫੀ ਡਿਮਾਂਡ ਸੀ ਤੇ ਸਾਡੀ ਕਿਸੇ ਭੈਣ ਦਾ ਰੈਡੀ ਹੋ ਕੇ ਜਾ ਰਿਹਾ ਤੇ ਅਸੀਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ। ਅਗਰ ਤੁਸੀਂ ਬਣਵਾਉਣਾ ਚਾਹੁੰਦੇ ਹੋ ਤੇ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਲਓ ਜੀ, ਕਲਰ ਚੈੱਕ ਕਰ ਲਓ ਤੇ ਪ੍ਰਾਈਸ ਰਹੇਗਾ ਜੀ ਇਹਦਾ 1550। ਕਾਟਨ ਫੈਬਰਿਕ ਹੈ, ਬਹੁਤ ਪਿਆਰਾ ਵਰਕ ਹੈ। ਜਿਹੜੀਆਂ ਭੈਣਾਂ ਸਾਨੂੰ ਕਹਿੰਦੀਆਂ ਸੀ ਕਿ ਘੱਟ ਬਜਟ ਦੇ ਵਿੱਚ ਲੈ ਕੇ ਆਓ, ਤੇ ਉਹਨਾਂ ਲਈ ਸਪੈਸ਼ਲ ਲੈ ਕੇ ਆਏ ਹਾਂ। ਤੇ ਇਹ ਆ ਗਿਆ ਜੀ ਦੂਸਰਾ ਕਲਰ, ਪਹਿਲਾਂ ਤੁਸੀਂ ਕਲਰ ਦੇਖ ਲਿਆ ਤੇ ਹੁਣ ਮੈਂ ਤੁਹਾਨੂੰ ਇਹਦੇ ਵਿੱਚ ਤੀਸਰਾ ਕਲਰ ਦਿਖਾਨੀ ਆ।
ਇਹ ਆਪਾਂ ਜਿਹੜੀ ਕਾਟਨ ਲੈ ਕੇ ਆਏ ਜੀ, ਇਹ ਚੈੱਕ ਦੇ ਵਿੱਚ ਲੈ ਕੇ ਆਏ ਕਿਉਂਕਿ ਉਹਨਾਂ ਦੀ ਡਿਮਾਂਡ ਸੀ ਕਿ ਚੈੱਕ ਦੇ ਵਿੱਚ ਆਪਾਂ ਨੇ ਸੂਟ ਬਣਾਉਣਾ। ਤੇ ਚੈੱਕ ਦੇ ਵਿੱਚ ਡਿਜ਼ਾਈਨ ਹੈ ਇਹਦਾ ਬਹੁਤ ਪਿਆਰਾ। ਲਓ ਜੀ, ਚੈੱਕ ਕਰੋ, ਡਿਜ਼ਾਈਨ ਸਾਰਿਆਂ ਦੇ ਸੇਮ ਹੀ ਨੇ ਜੀ, ਸਾਰੇ ਸੂਟ ਇੱਕੋ ਹੀ ਕਸਟਮਰ ਦੇ ਰੈਡੀ ਹੋ ਕੇ ਜਾ ਰਹੇ ਨੇ। ਲਓ ਜੀ, ਕਲਰ ਚੈੱਕ ਕਰੋ, ਦੇਖੋ ਕਿੰਨਾ ਪਿਆਰਾ। ਜੋ ਆਪਾਂ ਥ੍ਰੈਡ ਦੇ ਕਲਰ ਲਾਏ ਨੇ ਉਹ ਵੀ ਬਹੁਤ ਜ਼ਿਆਦਾ ਪਿਆਰੇ ਨੇ ਔਰ ਕੰਮ ਤੁਸੀਂ ਦੇਖ ਸਕਦੇ ਹੋ ਨੇੜੇ ਤੋਂ, ਬਹੁਤ ਜ਼ਿਆਦਾ ਨੀਟ ਐਂਡ ਕਲੀਨ ਕੰਮ ਮਿਲੇਗਾ ਤੁਹਾਨੂੰ। ਤੇ ਇਹਦਾ ਜੋ ਡਿਜ਼ਾਈਨ ਹੈ ਦੇਖੋ, ਪੂਰਾ ਘੇਰੇ ਦੇ ਉੱਪਰ ਆਏਗਾ ਤੇ ਨੈਕ ਬਣਿਆ ਹੋਇਆ ਤੇ ਨਾਲ ਹੀ ਇਹਦੇ ਬਾਹਾਂ ਬਣੀਆਂ ਹੋਈਆਂ ਨੇ। ਲਓ ਜੀ, ਚੈੱਕ ਕਰੋ। ਇਹ ਵੀ ਕਲਰ ਤੇ ਤੁਸੀਂ ਇਸ ਕਲਰ ਤੇ ਬਣਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਅਗਰ ਤੁਸੀਂ ਕੋਈ ਹੋਰ ਕਲਰ ਤੁਹਾਨੂੰ ਲਾਈਕ ਕਰਦੇ ਹੋ, ਤੁਸੀਂ ਉਹ ਵੀ ਕਲਰ ਦੱਸ ਸਕਦੇ ਹੋ। ਤੇ ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹਦੇ ਵਿੱਚ ਨੈਕਸਟ ਕਲਰ ਆ ਗਿਆ ਜੀ, ਲਵੈਂਡਰ ਕਲਰ। ਇਹ ਵੀ ਆਪਾਂ ਨੇ ਚੈੱਕ ਦੇ ਵਿੱਚ ਬਣਾਇਆ, ਕਾਟਨ ਫੈਬਰਿਕ ਰਹੇਗਾ ਜੀ। ਇਹਨੂੰ ਤੁਸੀਂ ਸਤੰਬਰ ਤੱਕ, ਅਕਤੂਬਰ ਤੱਕ ਆਰਾਮ ਨਾਲ ਵੇਅਰ ਕਰ ਸਕਦੇ ਹੋ ਤੇ ਵਿਦਆਊਟ ਲਾਈਨਿੰਗ ਬਣੇਗਾ। ਜਿਹੜੀਆਂ ਭੈਣਾਂ ਦਾ ਸਾਡੇ ਕੋਲ ਆਰਡਰ ਚੱਲ ਰਿਹਾ ਬਾਹਰ ਵਾਲੀਆਂ ਦਾ, ਤੁਸੀਂ ਅਗਰ ਲਾਈਨਿੰਗ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਦੱਸ ਸਕਦੇ ਹੋ। ਲਓ ਜੀ, ਕਲਰ ਚੈੱਕ ਕਰ ਲਓ ਔਰ ਡਿਜ਼ਾਈਨ ਸਾਰਿਆਂ ਦੇ ਸੇਮ ਹੀ ਨੇ ਜੇ, ਕਿਉਂਕਿ ਇੱਕੋ ਕਸਟਮਰ ਦਾ ਸਾਰਾ ਕੰਮ ਰੈਡੀ ਹੋ ਕੇ ਜਾ ਰਿਹਾ ਜੀ। ਅਗਰ ਤੁਸੀਂ ਇਹਦੇ ਨਾਲ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ, ਅਸੀਂ ਨਾਲ ਦੁਪੱਟਾ ਵੀ ਰੈਡੀ ਕਰ ਦਾਂਗੇ। ਜੋ ਦੁਪੱਟੇ ਦੇ ਚਾਰਜਸ ਨੇ ਉਹ ਅਲੱਗ ਰਹਿਣਗੇ। ਜੋ ਤੁਹਾਨੂੰ ਮੈਂ ਪ੍ਰਾਈਸ ਦੱਸ ਰਹੀ ਹਾਂ ਉਹ ਸਿਰਫ ਕੱਲੇ ਸੂਟ ਦੇ ਦੱਸ ਰਹੀ ਹਾਂ ਜੀ। ਇਹਦਾ ਪ੍ਰਾਈਸ ਰਹੇਗਾ ਜੀ 1550 ਤੇ ਬਹੁਤ ਪਿਆਰਾ ਫੈਬਰਿਕ ਹੈ, ਲਾਈਟ weight ਹੈ ਜੀ। ਤੁਹਾਨੂੰ ਮੈਂ ਫੈਬਰਿਕ ਚੈੱਕ ਕਰਵਾ ਦਾਂ, ਦੇਖੋ ਫੈਬਰਿਕ ਚੈੱਕ ਕਰੋ ਜੀ, ਬਹੁਤ ਸੋਹਣਾ ਫੈਬਰਿਕ ਹੈ। ਵਿਦਆਊਟ ਲਾਈਨਿੰਗ ਵੀ ਬਣਾ ਸਕਦੇ ਹੋ, ਵਿਦ ਲਾਈਨਿੰਗ ਵੀ ਬਣਾ ਸਕਦੇ ਹੋ, ਤੁਹਾਡੀ ਚੋਇਸ ਹੈ ਜੀ। ਲਓ ਜੀ, ਅੱਜ ਵਾਲੀ ਕਲੈਕਸ਼ਨ ਜਿਹੜੀ ਹੈ ਬਹੁਤ ਹੀ ਪਿਆਰੀ ਹੈ, ਫਟਾਫਟ ਤੁਸੀਂ ਆਪਣਾ ਮੈਨੂੰ ਆਰਡਰ ਦੇ ਸਕਦੇ ਹੋ। ਨੈਕਸਟ ਚੈੱਕ ਕਰੋ ਜੀ, ਇਹ ਆਪਾਂ ਨੇ ਰੈਡੀ ਕੀਤਾ ਜੀ ਟੈਬੀ ਕਾਟਨ ਦੇ ਉੱਪਰ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਜਿਵੇਂ ਮੈਂ ਲਗਾ ਕੇ ਤੁਹਾਨੂੰ ਦਿਖਾ ਰਹੀ ਹਾਂ ਸੇਮ ਹੀ ਡਿਜ਼ਾਈਨ ਆਏਗਾ। ਸੈਂਟਰ ਪੈਨਲ ਆਣਗੇ ਤੇ ਘੇਰੇ ਦੇ ਉੱਪਰ ਦੋ ਫਲਾਵਰ ਆਣਗੇ। ਇਹ ਟੈਬੀ ਕਾਟਨ ਫੈਬਰਿਕ ਹੈ ਜੀ, ਬਹੁਤ ਪਿਆਰਾ ਫੈਬਰਿਕ ਹੈ ਤੇ ਕਲਰ ਚੁਆਇਸ ਤੁਹਾਡੀ ਹੈ ਇਹਦੇ 'ਚ ਵੀ। ਅਗਰ ਤੁਸੀਂ ਐਵੇਂ ਦਾ ਰੈਡੀ ਕਰਵਾਉਣਾ ਚਾਹੁੰਦੇ ਹੋ, ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਠੀਕ ਹੈ ਜੀ, ਇਹ ਬਣਿਆ ਹੋਇਆ ਇਹਦਾ ਘੇਰਾ ਔਰ ਸੈਂਟਰ ਪੈਨਲ ਤੇ ਬਹੁਤ ਹੀ ਪਿਆਰਾ ਕੰਮ ਹੋਇਆ ਹੋਇਆ ਤੇ ਸੇਮ ਹੀ ਆਪਾਂ ਨੇ ਜੀ ਬਾਹਾਂ ਦੇ ਉੱਪਰ ਕੀਤਾ ਹੋਇਆ। ਤੇ ਇਹ ਜਿਹੜਾ ਫਲਾਵਰ ਹੈ ਜੀ ਉੱਪਰ ਆਏਗਾ, ਸ਼ੋਲਡਰ ਦੇ ਕੋਲ ਆਏਗਾ ਥੱਲੇ ਤੇ ਇਹ ਨੀਚੇ ਆਏਗਾ ਜੀ। ਇਹ ਬਾਹਾਂ ਦਾ ਕੰਮ ਹੋਇਆ ਹੋਇਆ ਔਰ ਇਹ ਫੈਬਰਿਕ ਬਹੁਤ ਹੀ ਜ਼ਿਆਦਾ ਵਧੀਆ ਜੀ, ਬਹੁਤ ਹੀ ਜ਼ਿਆਦਾ ਪਿਆਰਾ ਫੈਬਰਿਕ ਹੈ। ਇਹ ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ। ਅਗਰ ਕਲਰ ਚੋਇਸ ਤੁਹਾਡੀ ਇਹ ਹੈ, ਥੋੜਾ ਜਿਹਾ ਕਲਰ 'ਚ ਚੇਂਜ ਆਏਗਾ, ਸੇਮ ਕਲਰ ਕਈ ਵਾਰ ਨਹੀਂ ਅਵੇਲੇਬਲ ਹੁੰਦਾ ਤੇ ਤੁਸੀਂ ਸੇਮ ਕਲਰ ਤੇ ਬਣਵਾਉਣਾ ਜਾਂ ਤੁਸੀਂ ਕਿਸੇ ਹੋਰ ਕਲਰ ਤੇ ਬਣਵਾਉਣਾ, ਉਹ ਵੀ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਕਲਰ ਚੈੱਕ ਕਰ ਲਓ ਜੀ, ਬਹੁਤ ਪਿਆਰਾ ਹੈ ਔਰ ਫੈਬਰਿਕ ਵੀ ਬਹੁਤ ਪਿਆਰਾ। ਇਹ ਵੀ ਸੂਟ ਜਿਹੜਾ ਹੈ ਤੁਸੀਂ ਜੀ ਵਿਦਆਊਟ ਲਾਈਨਿੰਗ ਬਣਾ ਸਕਦੇ ਹੋ, ਤੁਹਾਡੀ ਚੋਇਸ ਹੈ। ਅਗਰ ਆਪਾਂ ਨੇ ਇੰਡੀਆ ਦੇ ਵਿੱਚ ਵੇਅਰ ਕਰਨਾ ਤਾਂ ਤੁਸੀਂ ਵਿਦਆਊਟ ਲਾਈਨਿੰਗ ਬਣਵਾ ਸਕਦੇ ਹੋ। ਬਾਕੀ ਅਗਰ ਤੁਸੀਂ ਕਹਿੰਦੇ ਹੋ ਤਾਂ ਸ਼ਰਟ ਦੇ ਨੀਚੇ ਲਾਈਨਿੰਗ ਲਗਵਾ ਵੀ ਸਕਦੇ ਹੋ।
ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਰੈਡੀ ਜੋ ਕੀਤਾ ਜੀ, ਉਹ ਵੀ ਆਪਾਂ ਨੇ ਸੇਮ ਹੀ ਕੀਤਾ ਜੀ, ਟੈਬੀ ਕਾਟਨ ਦੇ ਵਿੱਚ। ਤੇ ਇਹ ਜੋ ਦੁਪੱਟਾ ਹੈ, ਸੌਰੀ, ਬਹੁਤ ਜ਼ਿਆਦਾ ਹੁਣੇ ਰੈਡੀ ਹੋ ਕੇ ਆਏ ਸੀ ਤੇ ਇਹਦੇ ਤੇ ਬਹੁਤ ਜ਼ਿਆਦਾ ਰਿੰਕਲ ਪਏ ਹੋਏ ਨੇ। ਆਪਾਂ ਇਹਨੂੰ ਪ੍ਰੋਪਰ ਰੈਡੀ ਕਰਕੇ ਕਸਟਮਰ ਨੂੰ ਦਵਾਂਗੇ। ਲਓ ਜੀ, ਦੁਪੱਟਾ ਆਪਾਂ ਰੈਡੀ ਕੀਤਾ ਜੀ ਟੈਬੀ ਕਾਟਨ ਦਾ ਤੇ ਟਾਈ ਐਂਡ ਡਾਈ ਕੀਤਾ ਹੋਇਆ, ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕਲਰ, ਬਹੁਤ ਜ਼ਿਆਦਾ ਸੋਹਣਾ। ਮੈਂ ਤੁਹਾਨੂੰ ਦਿਖਾਵਾਂ। ਲਓ ਜੀ, ਚੈੱਕ ਕਰੋ ਕਿੰਨਾ ਪਿਆਰਾ ਲੱਗ ਰਿਹਾ ਕਲਰ। ਇਹਨੂੰ ਤੁਸੀਂ ਐਨੀ ਕਲਰ ਤੇ, ਇਹ ਡਿਜ਼ਾਈਨ ਐਨੀ ਕਲਰ ਤੇ ਬਣਵਾ ਸਕਦੇ ਹੋ। ਬਾਕੀ ਜੀ ਤੁਹਾਡੀ ਚੋਇਸ ਹੈ, ਤੁਸੀਂ ਕਿਵੇਂ ਦਾ ਬਣਵਾਉਣਾ ਚਾਹੁੰਦੇ ਹੋ। ਤੁਸੀਂ ਦੁਪੱਟਾ ਲੈਣਾ, ਤੁਸੀਂ ਦੁਪੱਟਾ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਅਗਰ ਤੁਸੀਂ ਵਿਦਆਊਟ ਦੁਪੱਟਾ ਲੈਣਾ, ਤੁਸੀਂ ਵਿਦਆਊਟ ਦੁਪੱਟਾ ਬਾਏ ਕਰ ਸਕਦੇ ਹੋ। ਤੇ ਲਓ ਜੀ, ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਜਿਹੜੇ ਸਾਡੇ ਚੈਨਲ ਤੇ ਨਵੇਂ ਆ ਰਹੇ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।